ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਵਿੱਚ ਪਿੰਡ ਇਸ਼ਨਪੁਰ ਦੇ ਸਮੂਹ ਨਗਰ ਨਿਵਾਸੀਆਂ, ਸੰਗਤਾਂ ਅਤੇ NRI ਵੀਰਾਂ ਅਤੇ ਸਮੂਹ ਨੌਜਵਾਨ ਕਮੇਟੀ ਦੇ ਸਹਿਯੋਗ ਦੁਆਰਾ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਇਹ ਨਗਰ ਕੀਰਤਨ ਪਿੰਡ ਇਸ਼ਨਪੁਰ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਰਵਾਨਾ ਹੋਇਆ। ਇਹ ਨਗਰ ਕੀਰਤਨ ਪਿੰਡ ਟੌਂਸਾ, ਰੌਣੋ ਕਲਾਂ, ਰੌਣੋ ਖੁਰਦ ਦੀ ਪਰਿਕਰਮਾ ਕਰਦਾ ਹੋਇਆ ਮੁੜ ਪਿੰਡ ਇਸ਼ਨਪੁਰ ਗੁਰਦੁਆਰਾ ਸਾਹਿਬ ਸਮਾਪਤ ਹੋਇਆ। ਇਸ ਨਗਰ ਕੀਰਤਨ ਦਾ ਸਾਰੇ ਪਿੰਡ ਦੇ ਗੁਰਦੁਆਰੇ ਪ੍ਰਬੰਧਕ ਕਮੇਟੀਆਂ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁੰਦਰ ਮਾਲਾ ਤੇ ਪੰਜ ਪਿਆਰਿਆਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਸੰਗਤਾਂ ਲਈ ਚਾਹ, ਬ੍ਰੈਡ ਅਤੇ ਮਿੱਠੀ ਖੀਰ ਦੇ ਲੰਗਰ ਅਟੁੱਟ ਵਰਤਾਏ ਗਏ। PT News Punjab ਦੇ ਨਾਲ ਇਸ਼ਨਪੁਰ ਤੋਂ ਤਰਸੇਮ ਸਿੰਘ ਗਿੱਲ ਤੇ ਜੋਗਿੰਦਰ ਸਿੰਘ ਆਜ਼ਾਦ ਦੀ ਵਿਸ਼ੇਸ਼ ਰਿਪੋਰਟ।
ਆਪ ਹੀ ਧਾਰਿਆ, ਸੰਤਾਂ ਦਾ ਰੂਪ ਹਰੀ ਨੇ।
ਆਪ ਹੀ ਧਾਰਿਆ, ਸੰਤਾਂ ਦਾ ਰੂਪ ਹਰੀ ਨੇ। ਆਪ ਹੀ ਧਾਰਿਆ, ਸੰਤਾਂ ਦਾ ਰੂਪ ਹਰੀ ਨੇ।
ਕਰਕੇ ਕਾਰਜ ਪੂਰੇ ਸਤਿਗੁਰ ਘਰ ਆ ਗਏ। ਕਰਕੇ ਸਤਿਗੁਰ ਪੂਰੇ ਘਰ ਆ ਗਏ।
ਕਰਕੇ ਕਾਰਜ ਪੂਰੇ ਸਤਿਗੁਰ ਘਰ ਆ ਗਏ। ਕਰਕੇ ਕਾਰਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀਆਂ ਦੇ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਨਵੇਂ ਸਾਲ ਦੀ ਆਮਦ ਤੇ ਨਗਰ ਇਸ਼ਨਪੁਰ ਦੀ ਸਰਬੱਤ ਸੰਗਤਾਂ ਨੇ ਰਲ ਮਿਲ ਕੇ NRI ਵੀਰਾਂ ਨੇ ਸਹਿਯੋਗ ਦਿੱਤਾ ਹੈ। ਨਗਰ ਪੰਚਾਇਤ ਨੇ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਨਗਰ ਕੀਰਤਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜੋ ਕਿ ਚਾਰ ਪਿੰਡਾਂ ਦੇ ਵਿੱਚ ਨਗਰ ਟੌਂਸਾ, ਨਗਰ ਰੋਹਣੋ ਕਲਾਂ, ਨਗਰ ਰੋਹਣੋ ਖੁਰਦ ਤੇ ਇਸ਼ਨਪੁਰ ਦਾ, ਜੋ ਕਿ ਗੁਰੂ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਨੇਪਰੇ ਚੜ੍ਹਿਆ ਹੈ। ਸਮੂਹ ਸੰਗਤਾਂ ਨੇ ਰਲ ਮਿਲ ਕੇ ਸਹਿਯੋਗ ਦਿੱਤਾ ਹੈ। ਗੁਰੂ ਕੇ ਲੰਗਰਾਂ ਦੇ ਵਿੱਚ ਵੱਧ ਚੜ੍ਹ ਕੇ ਸੇਵਾ ਕੀਤੀ ਹੈ। ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ, ਪੰਚਾਇਤ ਦਾ ਧੰਨਵਾਦ। ਸਾਰੇ ਹੀ ਨਗਰ ਨੂੰ ਵਾਹਿਗੁਰੂ ਖੁਸ਼ੀਆਂ ਬਖਸ਼ਿਸ਼ ਕਰਨ। ਸੋ ਅੱਗੇ ਦੇ ਵਾਸਤੇ ਇਹੋ ਜਿਹੇ ਸਮਾਗਮ ਵੱਧ ਚੜ੍ਹ ਕੇ ਮਨਾਉਣ ਦਾ ਬਲ ਤੇ ਉੱਦਮ ਬਖਸ਼ਿਸ਼ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣਾ ਜੋ ਵੀ ਜਿਸ ਤਰ੍ਹਾਂ ਹੁਣ ਨਗਰ ਕੀਰਤਨ ਪਿੰਡਾਂ ਦੇ ਵਿੱਚ ਆਪਾਂ ਕੱਢਦੇ ਹਾਂ, ਜੋ ਕਿ ਅੱਜ ਕੱਲ੍ਹ ਦੀ ਜੋ ਨੌਜਵਾਨ ਪੀੜ੍ਹੀ ਹੈ, ਜਿਸ ਤਰ੍ਹਾਂ ਕਿ ਨਸ਼ਿਆਂ ਦਾ ਰੁਝਾਨ ਵੱਧ ਰਿਹਾ ਹੈ, ਸੋ ਪਤਿਤ ਜ਼ਿਆਦਾ ਹੋ ਰਿਹਾ ਹੈ, ਨਸ਼ੇ ਦੇ ਵਿੱਚ ਵੱਧ ਗਏ ਲੋਕ। ਇਸ ਲਈ ਸਾਰੀਆਂ ਸੰਗਤਾਂ ਨੂੰ ਭਾਈ ਬੇਨਤੀ ਹੈ, ਜੋ ਵੀ ਇਹ ਨਗਰ ਕੀਰਤਨ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਨੌਜਵਾਨ ਵੀਰਾਂ ਨੂੰ ਜੋ ਕਿ ਆਪਣਾ ਦਸਤਾਰ ਸਜਾਉਣ ਦੇ ਵਾਸਤੇ, ਨਸ਼ਿਆਂ ਤੋਂ ਦੂਰ ਰਹਿਣ ਦੇ ਵਾਸਤੇ ਭਾਈ ਇਹ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ, ਇਸ ਦੇ ਵਿੱਚ ਸਾਰੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਇਸ਼ਨਪੁਰ ਤੋਂ ਸਰਪੰਚ ਰਾਮਚੰਦ ਜੀ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜੋ ਨਗਰ ਕੀਰਤਨ ਸਜਾਇਆ ਗਿਆ ਸੀਗਾ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ PT News Punjab channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਜੋ ਨਗਰ ਕੀਰਤਨ ਸਜਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਪਹਿਲਾਂ ਤਾਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉਹਨਾਂ ਦੇ ਓਟ ਆਸਰੇ ਨਾਲ ਇਹ ਸਾਰਾ ਕੰਮ ਨੇਪਰੇ ਚੜ੍ਹਿਆ। ਬਾਕੀ ਸਮੂਹ ਨਗਰ ਨਿਵਾਸੀ ਤੇ NRI ਵੀਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਉਪਰਾਲਾ। ਪਹਿਲਾਂ ਵੀ ਸਾਡੇ ਪਿੰਡ ਦਸਤਾਰ ਮੁਕਾਬਲੇ ਕਰਵਾਏ ਸੀ ਨੌਜਵਾਨ ਵੀਰਾਂ ਨੇ, ਉਹ ਵੀ ਬਹੁਤ ਵਧੀਆ ਪ੍ਰੋਗਰਾਮ ਨੇਪਰੇ ਚੜ੍ਹਿਆ ਸੀ। ਆਹ ਵੀ ਪ੍ਰੋਗਰਾਮ ਬਹੁਤ ਵਧੀਆ ਨੇਪਰੇ ਚੜ੍ਹਿਆ। ਅੱਗੇ ਵਾਸਤੇ ਵੀ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਨੌਜਵਾਨ ਬੱਚਿਆਂ ਨੂੰ, ਹਰੇਕ ਪਿੰਡ, ਹਰੇਕ ਸ਼ਹਿਰ ਦੇ ਵਿੱਚ, ਹਰੇਕ ਵੀ ਆਉਂਦੀ ਪੀੜ੍ਹੀ ਨੂੰ ਯਾਨੀ ਇੱਦਾਂ ਦਾ ਸੁਝਾਅ ਮਿਲੇ ਵੀ ਨਸ਼ਿਆਂ ਤੋਂ ਬਚਣ ਤੇ ਆਪਣੇ ਚੰਗੇ ਪਾਸੇ ਲੱਗਣ।
ਇਹ ਨਗਰ ਕੀਰਤਨ ਪਿੰਡ ਇਸ਼ਨਪੁਰ ਤੋਂ ਰਵਾਨਾ ਹੋ ਕੇ ਕਿਹੜੇ-ਕਿਹੜੇ ਪਿੰਡਾਂ ਦੇ ਪਰਿਕਰਮਾ ਕਰਦਾ ਹੋਇਆ ਵਾਪਸ ਆਇਆ ਗੁਰਦੁਆਰਾ ਇਸ਼ਨਪੁਰ ਦੇ ਵਿੱਚ?
ਪਹਿਲਾਂ ਤਾਂ ਜੀ ਨਗਰ ਟੌਂਸਾ ਵਿੱਚ ਗਏ, ਉੱਥੇ ਦੀ ਸੰਗਤ ਨੇ ਸਾਡਾ ਬਹੁਤ ਧੰਨਵਾਦ, ਸਹਿਯੋਗ ਕੀਤਾ। ਉਸ ਤੋਂ ਬਾਅਦ ਵੱਡੀ ਰੋਹਣੋ, ਰੋਹਣੋ ਕਲਾਂ, ਉਹਦੇ 'ਚ ਵੀ ਬਹੁਤ ਸੰਗਤ ਨੇ ਸਾਡਾ ਸਹਿਯੋਗ ਦਿੱਤਾ। ਤੇ ਫਿਰ ਛੋਟੀ ਰੋਹਣੋ, ਰੋਹਣੋ ਖੁਰਦ, ਉਸ ਤੋਂ ਬਾਅਦ ਅਸੀਂ ਇਸ਼ਨਪੁਰ ਪਹੁੰਚੇ ਹਾਂ ਜੀ।
ਤੇ ਕੀ ਕਹਿਣਾ ਚਾਹੋਗੇ ਪਿੰਡ ਦੇ ਸਮੂਹ ਨਗਰ ਨਿਵਾਸੀਆਂ ਤੇ ਨੌਜਵਾਨਾਂ ਤੇ NRI ਵੀਰਾਂ ਨੂੰ?
NRI ਵੀਰਾਂ ਦਾ ਤਾਂ ਜੀ ਬਹੁਤ ਬਹੁਤ ਧੰਨਵਾਦ ਹੈ, ਕਿਉਂ ਉਹ ਸਹਿਯੋਗ ਦਿੰਦੇ ਆ ਤਾਂ ਸਾਨੂੰ ਸਹਾਰਾ ਮਿਲ ਜਾਂਦਾ ਵੀ ਚਲੋ ਜੀ ਅਸੀਂ ਇਹ ਪ੍ਰੋਗਰਾਮ ਕਰੀਏ। ਤੇ ਬਾਕੀ ਸਾਡੇ ਪਿੰਡ ਦੇ ਜੋ ਵੀ ਨੌਜਵਾਨ ਮੁੰਡੇ ਨੇ, ਉਹ ਇੱਧਰਲੇ ਪਾਸੇ ਪਹਿਲਾਂ ਹੀ ਬਹੁਤ ਵਧੀਆ ਕੰਮ ਕਰ ਰਹੇ ਨੇ ਧਾਰਮਿਕ ਪ੍ਰੋਗਰਾਮਾਂ ਵੱਲ, ਤੇ ਨਸ਼ੇ ਪੱਤਿਆਂ ਤੋਂ ਵੀ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਬਚੇ ਹੋਏ ਨੇ ਬੱਚੇ।
ਇਹ ਨਗਰ ਕੀਰਤਨ ਹਰੇਕ ਸਾਲ ਸਜਾਇਆ ਜਾਂਦਾ ਜਾਂ ਇਸ ਵਾਰ ਪਹਿਲੀ ਵਾਰ ਸਜਾਇਆ?
ਨਹੀਂ, ਪਿਛਲੀ ਵਾਰ ਸਾਡੇ ਪਿੰਡ ਪਹੁੰਚ ਕੇ ਨਗਰ ਕੀਰਤਨ ਕੀਤਾ ਸੀਗਾ ਜੀ। ਹੁਣ NRI ਵੀਰਾਂ ਦੇ ਸਹਿਯੋਗ ਨਾਲ ਉਹ ਕਹਿੰਦੇ ਵੀ ਜੋ ਵੀ ਵੱਧ ਤੋਂ ਵੱਧ ਚਾਰ ਪਿੰਡ ਜਾਂ ਤਿੰਨ ਪਿੰਡ ਜਿੰਨਾ 'ਚ ਵੀ ਹੁੰਦਾ, ਵੀ ਉਹ ਤੁਸੀਂ ਬਾਹਰਲੇ ਪਿੰਡਾਂ 'ਚ ਵੀ ਨਗਰ ਕੀਰਤਨ ਲੈ ਕੇ ਜਾਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਪਿਛਲੇ ਸਾਲ ਵੀ ਸੰਗਤਾਂ ਨੇ ਨਗਰ ਕੀਰਤਨ ਕੱਢਿਆ ਸੀਗਾ। ਐਤਕੀ ਦਾਸ ਦਾ ਪਹਿਲਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਮੈਂ ਬਾਹਰ ਗਿਆ ਹੋਇਆ ਸੀ ਕਿਤੇ ਜ਼ਰੂਰੀ ਕੰਮ ਦੇ ਵਿੱਚ। ਇਹ ਨਗਰ ਦੇ ਵਿੱਚ ਜਿਹੜਾ ਅੱਜ ਦਾ ਨਗਰ ਕੀਰਤਨ ਸੀਗਾ, ਇਹ ਸਾਨੂੰ ਆਸ ਨਹੀਂ ਸੀ ਵੀ ਇਤਨੀ ਚੜ੍ਹਦੀ ਕਲਾ ਦੇ ਨਾਲ ਨਿਕਲੂਗਾ। ਯਾਨੀ ਇਹ ਉਪਰਾਲਾ ਜਿਹੜਾ ਕੀਤਾ ਗਿਆ ਸਮੂਹ ਸੰਗਤ ਦੇ ਵੱਲੋਂ, ਨਗਰ ਇਸ਼ਨਪੁਰ ਵੱਲੋਂ, ਤੇ ਬਹੁਤ ਸਾਨੂੰ ਮਾਣ ਮਿਲਿਆ। ਟੌਂਸੇ ਤੋਂ, ਰੋਹਣੋ ਕਲਾਂ ਤੋਂ, ਰੋਹਣੋ ਖੁਰਦ ਤੋਂ ਬਹੁਤ ਉਹਨਾਂ ਨੇ ਸਾਡਾ ਸਹਿਯੋਗ ਕੀਤਾ, ਲੰਗਰ ਆਦਿਕ ਲਗਾਏ, ਸੰਗਤਾਂ ਦੀ ਸੇਵਾ ਕੀਤੀ। ਤੇ ਸਾਡਾ ਇਹ ਉਪਰਾਲਾ ਹੈ, ਮੇਨ ਮਕਸਦ ਇਹੀ ਹੈ ਵੀ ਸੰਗਤ ਵੱਧ ਤੋਂ ਵੱਧ ਗੁਰੂ ਵਾਲੀ ਬਣੇ, ਖੰਡੇ ਬਾਟੇ ਦਾ ਅੰਮ੍ਰਿਤ ਛਕੇ ਤੇ ਅੰਮ੍ਰਿਤ ਛਕ ਕੇ ਸਿੰਘ ਸਜੇ। ਜਦੋਂ ਅੰਮ੍ਰਿਤ ਛਕ ਕੇ ਸਿੰਘ ਸਜੂਗਾ ਤੇ ਨਸ਼ਿਆਂ ਦਾ ਆਪੇ ਤਿਆਗ ਹੋ ਜਾਣਾ। ਜਿਹੜਾ ਨਸ਼ਿਆਂ ਦਾ ਤਿਆਗ ਕਰ ਦਿੰਦਾ ਹੈ ਤੇ ਉਹਦਾ ਸਰੀਰ ਵੀ ਤੰਦਰੁਸਤ ਹੋ ਜਾਂਦਾ ਹੈ ਤੇ ਆਪਣੇ ਘਰ ਪਰਿਵਾਰ ਨੂੰ ਵੀ ਸਹੀ ਤਰੀਕੇ ਨਾਲ ਸਾਂਭ ਲੈਂਦਾ ਹੈ, ਚਲਾ ਲੈਂਦਾ ਹੈ। ਸਾਡਾ ਇੱਕ ਗਰੁੱਪ ਬਣਾਇਆ ਹੋਇਆ ਹੈ, ਕੁਝ ਚੰਗਾ ਕਰੀਏ। ਸਾਡੇ ਨੌਜਵਾਨ ਵੀਰ ਸਾਡੇ ਨਾਲ ਜੁੜੇ ਹੋਏ ਨੇ ਤੇ ਅਸੀਂ ਆਸ ਕਰਦੇ ਹਾਂ ਗਾਹਾਂ ਨੂੰ ਅਸੀਂ ਕੁਝ ਚੰਗਾ ਕਰੀਏ ਤੇ ਨਗਰ ਦੇ ਵਿੱਚੋਂ ਸਾਨੂੰ ਹੋਰ ਵੀ ਮਾਣ ਮਹਿਸੂਸ ਹੋਵੇ ਤੇ ਮਾਣ ਮਿਲੂਗਾ। ਹੁਣ ਪੂਰਾ ਸਾਨੂੰ ਆਸ ਹੋ ਗਈ ਹੈ ਕਿ ਨੌਜਵਾਨ ਵੀਰ ਸਾਡੀ ਆਸ ਤੋਂ ਵੀ ਜ਼ਿਆਦਾ ਮਤਲਬ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਰਪੰਚ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੀ ਦਿਹਾੜੀ ਡਿਊਟੀ ਸਾਡੇ ਨਾਲ ਦਿੱਤੀ ਹੈ। ਨਹੀਂ ਆਮ ਕਰਕੇ ਸਰਪੰਚੀ ਮਿਲ ਜਾਂਦੀ ਹੈ ਤੇ ਹਾਜ਼ਰੀ ਲਵਾ ਕੇ ਚਲੇ ਜਾਂਦੇ ਨੇ। ਤੇ ਇਹਨਾਂ ਨੇ ਪਹਿਲਾਂ ਵੀ ਜਿਹੜਾ ਸਮਾਗਮ ਅਸੀਂ ਕਰਾਇਆ ਸੀਗਾ, ਨਗਰ ਦੇ ਸਹਿਯੋਗ ਦੇ ਨਾਲ, ਆਪਣੇ ਗੁਰਬਾਣੀ ਕੰਠ ਮੁਕਾਬਲੇ ਦਾ, ਗੁਰਮਤਿ ਦੇ ਇਤਿਹਾਸ ਦਾ ਤੇ ਦਮਾਲਾ ਦਸਤਾਰ ਸਜਾਉਣ ਦਾ, ਉਹਦੇ ਵਿੱਚ ਵੀ ਪੂਰੇ ਦਿਹਾੜੀ ਇਹਨਾਂ ਦੀ ਮਤਲਬ ਹਾਜ਼ਰੀ ਰਹੀ। ਇਹਨਾਂ ਦਾ ਧੰਨਵਾਦ। ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ, ਨਾ ਕਿਸੇ ਦਾ ਬੋਲਿਆ ਗਿਆ ਹੋਵੇ ਵੀ ਅਸੀਂ ਉਹਦਾ ਸਤਿਕਾਰ ਨਾ ਕਰ ਸਕੇ ਹੋਈਏ, ਉਹਨਾਂ ਤੋਂ ਖਿਮਾ ਦੇ ਜਾਚਕ ਹਾਂ। ਪਰ ਅੱਗੇ ਵਾਸਤੇ ਅਸੀਂ ਇਹ ਆਸ ਕਰਦੇ ਹਾਂ ਕਿ ਹਰ ਸਮੇਂ ਸਾਡੇ ਨਾਲ ਖੜਨਗੇ ਤੇ ਸਾਡਾ ਸਹਿਯੋਗ ਦੇਣਗੇ। ਅਸੀਂ ਕੁਝ ਚੰਗਾ ਕਰੀਏ ਨਗਰ ਦੇ ਵਿੱਚ, ਚੰਗਾ ਕਰਕੇ ਵਿਖਾਈਏ ਤੇ ਨਗਰ ਦੇ ਵਿੱਚੋਂ ਵੀ, ਇਲਾਕੇ ਦੇ ਵਿੱਚੋਂ ਵੀ ਸਾਨੂੰ ਮਾਣ ਮਿਲੇ ਤੇ ਲੋਕ ਸਾਡਾ ਸਤਿਕਾਰ ਕਰਨ, ਅਸੀਂ ਲੋਕਾਂ ਦਾ ਸਤਿਕਾਰ ਕਰੀਏ, ਸਾਰੇ ਗੁਰੂ ਵਾਲੇ ਬਣੀਏ, ਗੁਰੂ ਦੇ ਨਾਲ ਜੁੜਨਾ ਕਰੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।